Machhiwara ਦੇ ਪਿੰਡ ਚੱਕ ਲੋਹਟ ਦਾ ਇੱਕ ਘਰ ਤੜਕਸਾਰ ਗੋਲੀਆਂ ਦੀ ਤਾੜ-ਤਾੜ ਨਾਲ ਕੰਬ ਉੱਠਿਆ। ਘਰ ਵਿੱਚ ਦਾਖਲ ਹੋ ਕੇ ਪਰਿਵਾਰ ਦੇ ਜਵਾਨ ਪੁੱਤ ਤੇ ਅੰਨ੍ਹੇਵਾਹ ਗੋਲੀਆਂ ਚਲਾ ਦਿੱਤੀਆਂ ਗਈਆਂ, ਜਿਸ ਨਾਲ ਉਹ ਗੰਭੀਰ ਜ਼ਖਮੀ ਹੋ ਗਿਆ। ਦੱਸਿਆ ਜਾ ਰਿਹਾ ਕਿ ਮੁਲਜ਼ਮ ਘਰ ਦੀ ਕੰਧ ਟੱਪ ਕੇ ਘਰ ਵਿੱਚ ਦਾਖਲ ਹੋਏ ਅਤੇ ਨੌਜਵਾਨ ਤੇ ਗੋਲੀਆਂ ਦੀ ਬੁਛਾੜ ਕਰ ਦਿੱਤੀ ਗਈ। ਪਰਿਵਾਰ ਮੁਤਾਬਕ ਨੌਜਵਾਨ ਤੇ ਇਹ ਜਾਨਲੇਵਾ ਹਮਲਾ ਪੁਰਾਣੀ ਰੰਜਿਸ਼ ਦੇ ਚਲਦਿਆਂ ਕੀਤਾ ਗਿਆ।
ਸਾਡੇ ਉਰੇ ਸਾਡੇ ਨਿਓ ਪੱਟੀ ਹੋਈ ਹੈ ਪਿੱਛੇ ਸਾਡੀ ਕੰਧ ਦੇ, ਮੇਰੇ ਤਾਏ ਸਹੁਰੇ ਨਾਲ ਰੌਲਾ ਹੈ। ਉਹ ਏਦਾਂ ਹੋਈ ਫਾਇਰਿੰਗ, ਦਰਵਾਜ਼ਾ ਖੜਕਦਾ, ਜਾਣੀ ਮੇਰਾ ਬੇਟਾ ਦਾ ਅੰਦਰ ਦਾ ਮੈਂ ਠਾ ਲਿਆ, ਮੈਂ ਕਿਹਾ ਦਰਵਾਜ਼ਾ ਖੜਕਦਾ, ਜਾਣੀ ਉਹ ਹਜੇ ਇੱਥੇ ਹੀ ਆਇਆ, ਮੈਂ ਉੱਥੇ ਖੜੀ ਹੈ ਔਰ ਉੱਥੇ ਲਾਗੇ ਚਲਾਣ ਫਾਇਰਿੰਗ।
ਕਿੰਨੇ ਕੁ ਜਣੇ ਮੁੰਡੇ ਸੀ?
ਚਾਰ ਤੇ ਹੀ ਮੈਂ ਜਾਣੀ ਉੱਦਾਂ ਦੇਖ ਲਿਆ, ਮੈਂ ਥੱਲੇ ਨੂੰ।
ਤੁਸੀਂ ਪਹਿਚਾਣਦੇ ਹੋ ਉਹਨਾਂ ਨੂੰ?
ਮੈਂ ਦੋ ਪਰਚਾਣੇ।
ਕੌਣ ਸੀ, ਕਿੱਥੋਂ ਦੇ ਨੇ?
ਐ ਸਾਨੂੰ ਨਹੀਂ ਐ ਏਦਾਂ ਪਤਾ, ਜਾਣੀ ਮੈਂ ਉੱਦਾਂ ਦੇਖੇ ਆ ਦੋ ਬੰਦੇ।
ਕਿੰਨੀਆਂ ਗੋਲੀਆਂ ਚਲਾਈਆਂ?
ਗੋਲੀਆਂ ਤਾਂ ਪਤਾ ਹੀ ਜਾਣ ਗਿਣ ਤੇ ਚਲਾਈਆਂ, ਪਹਿਲਾਂ ਇੱਥੇ ਚਲਾਈਆਂ, ਮੇਰੇ ਮੁੰਡੇ ਦੇ ਇੱਥੇ ਹੀ ਲੱਗੀ ਇੱਕ।
ਕਿੰਨੀਆਂ ਗੋਲੀਆਂ ਲੱਗੀਆਂ ਮੁੰਡੇ ਦੇ?
ਮੁੰਡੇ ਦੇ ਪਤਾ ਨਹੀਂ ਦੋ ਲੱਗੀਆਂ, ਪਤਾ ਨਹੀਂ ਤਿੰਨ ਲੱਗੀਆਂ, ਏਦਾਂ ਐਨੇ ਸਾਨੂੰ ਪਤਾ ਹੀ ਨਹੀਂ ਲੱਗਿਆ।
ਮੁੰਡੇ ਦੀ
ਸਵੇਰੇ ਉੱਤੇ ਮੈਂ ਉਰੇ ਤੋਂ ਗੱਡੀ ਨਿਕਲੀ, ਉਰੇ ਮੈਂ ਬਾਹਰ ਸੀਗੀ ਇੱਥੇ, ਤੇ ਫਿਰ ਉਹ ਨਿਕਲੇ ਗੱਡੀ ਵਾਲੇ ਤੇ ਫਿਰ ਉਹ ਵਾਪਸ ਆ ਗਏ ਇੱਧਰ। ਫਿਰ ਉਹਨਾਂ ਤਿੰਨ ਚਾਰ ਜਾਣੇ ਨਿਕਲੇ ਸਾਡੇ ਇੱਧਰ ਦਰਵਾਜ਼ੇ ਤੋਂ ਨਾ ਥੋੜਾ ਜਿਹਾ ਕੁਝ ਦਿਖਦਾ ਆ, ਤੇ ਮੈਂ ਦੇਖੀ ਉਹਨਾਂ ਦੇ ਹੱਥਾਂ 'ਚ ਨਾ ਗੋਲੀਆਂ ਸੀਗੀਆਂ। ਤੇ ਫਿਰ ਮੈਂ ਉਹ ਮੇਰਾ ਭਰਾ ਬਾਹਰ ਨੂੰ ਨਿਕਲਣ ਲੱਗਿਆ, ਮੈਂ ਉਹਨੂੰ ਅੰਦਰ ਨੂੰ ਭੇਜਤਾ ਫਟਾਫਟ। ਮੈਂ ਕਿਹਾ ਤੂੰ ਚੱਲ ਜਾ ਅੰਦਰ ਨੂੰ, ਵੀ ਉਹਨਾਂ ਗੋਲੀਆਂ ਉਹਨਾਂ ਦੇ ਪਿਸਤੌਲਾਂ ਸੀਗੀਆਂ ਉਹਨਾਂ ਦੇ ਹੱਥਾਂ 'ਚ। ਤੇ ਫਿਰ ਉਹ ਅੰਦਰ ਨੂੰ ਚੱਲ ਗਿਆ ਜਦੋਂ, ਤੇ ਫਿਰ ਨਾ ਉਹ ਇੱਕ ਜਦੋਂ ਨਾ ਫਾਇਰਿੰਗ ਲੱਗ ਗਈ ਸੀ ਘਰ, ਇੱਥੇ ਕਾਫੀ ਵੱਜੀਆਂ ਤੇ ਮਤਲਬ ਮੈਂ ਨਿਕਲ ਗਈ ਸੀਗੀ ਤੇ ਉਹ ਵੀ ਚੱਲ ਗਿਆ, ਉਹਦੇ ਇੱਕ ਵੱਜੀ ਇੱਥੇ ਪੇਟ ਤੇ। ਫਿਰ ਅੰਦਰ ਆ ਗਏ ਸਾਡੇ, ਅੰਦਰ ਵੜ ਕੇ ਉਹਨਾਂ ਨੇ ਦਰਵਾਜ਼ੇ ਦੀ ਕੁੰਡੀਆਂ ਭੰਨੀਆਂ, ਅਸੀਂ ਸਾਰਿਆਂ ਨੇ ਫੜੀ ਹੋਈਆਂ ਸੀਗੀਆਂ। ਤੇ ਫਿਰ ਉਹਨੇ ਭੰਨ ਕੇ ਨਾ ਫਿਰ ਉਹਦੇ ਫਿਰ ਅਸੀਂ ਮੂਹਰੇ ਵੀ ਹੋਏ ਵੀ ਸਾਡੇ ਵੱਜਣ ਵੀ ਉਹਦੇ ਨਾਲ ਵੱਜਣ, ਫਿਰ ਵੀ ਉਹਦੇ ਹੀ ਮਾਰ ਕੇ ਗਏ ਆ ਗੋਲੀਆਂ ਉਹ।
ਵਾਰਦਾਤ ਦੀ ਜਾਣਕਾਰੀ ਮਿਲਣ ਤੇ ਪੁਲਿਸ ਦੀਆਂ ਟੀਮਾਂ ਵੀ ਫੌਰਨ ਮੌਕੇ ਤੇ ਪਹੁੰਚੀਆਂ। ਐਸਐਸਪੀ ਖੰਨਾ ਆਪ ਹਾਲਾਤਾਂ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਅਤੇ ਪੁਲਿਸ ਟੀਮਾਂ ਨੂੰ ਘਰ ਚੋਂ ਗੋਲੀਆਂ ਦੇ ਕਈ ਖੋਲ ਵੀ ਬਰਾਮਦ ਹੋਏ ਨੇ। ਦੱਸਿਆ ਜਾ ਰਿਹਾ ਕਿ ਚਾਰ ਹਥਿਆਰਬੰਦ ਬਦਮਾਸ਼ਾਂ ਵੱਲੋਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਫਿਲਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ।
ਅੱਜ ਸਵੇਰੇ ਹੀ ਤਕਰੀਬਨ 10:15 ਵਜੇ 112 ਤੇ ਕਾਲ ਆਈ ਸੀਗੀ ਕਿ ਚਕਲੋਟ ਪਿੰਡ ਦੇ ਵਿੱਚ ਫਾਇਰਿੰਗ ਇਨਸੀਡੈਂਟ ਹੋਇਆ ਹੈਗਾ, ਤੇ ਪੁਲਿਸ ਜਦੋਂ ਇੱਥੇ ਮੌਕੇ ਤੇ ਪਹੁੰਚੀ ਤੇ ਪਤਾ ਲੱਗਿਆ ਕਿ ਜਸਪ੍ਰੀਤ ਨਾਂ ਦਾ ਮੁੰਡਾ ਹੈਗਾ, ਜਿਹਨੂੰ ਇਹ ਚਕਲੋਟ ਪਿੰਡ ਦੇ ਬਾਹਰ ਤੁਸੀਂ ਦੇਖ ਸਕਦੇ ਹੋ ਬਾਹਰ ਘਰ ਬਣਿਆ ਹੋਇਆ ਹੈ। ਇੱਥੇ ਇੱਕ ਚਾਰ ਮੂੰਹ ਢੱਕੇ ਅਣਪਛਾਤੇ ਵਿਅਕਤੀਆਂ ਨੇ ਜੋ ਕਿ ਗੱਡੀ 'ਚ ਆਏ ਸੀਗੇ ਤੇ ਉਹਨਾਂ ਨੇ ਫਾਇਰਿੰਗ ਕੀਤੀ ਤੇ ਉਹ ਫਿਰ ਭੱਜ ਗਏ ਸੀਗੇ। ਮੁੰਡੇ ਨੂੰ ਫਿਰ ਇਮੀਡੀਏਟਲੀ ਰੋਪੜ ਹਸਪੀਟਲ 'ਚ ਲੈ ਕੇ ਚਲੇ ਗਏ ਥੇ ਤੇ ਹੁਣ ਉਹ ਆਊਟ ਆਫ ਡੇਂਜਰ ਹੈ ਤੇ ਉਹਦਾ ਇਲਾਜ ਚੱਲ ਰਿਹਾ ਹੈਗਾ। ਪੁਲਿਸ ਨੇ ਆਪਣੀ ਤਫਤੀਸ਼ ਸ਼ੁਰੂ ਕਰ ਲਈ ਹੈ ਤੇ ਜੋ ਵੀ ਕਾਰਨ ਹੈ, ਫੈਮਿਲੀ ਵੀ ਜੋ ਕੁਝ ਦੱਸਦੀ ਹੈ ਕਿ ਕੁਝ ਕਾਰਨ ਇਹਨਾਂ ਨੂੰ ਲੱਗਦਾ ਹੈ ਜੋ ਬਣ ਸਕਦਾ ਹੈਗਾ, ਉਹ ਸਾਰੇ ਕੇ ਸਾਰੇ ਐਂਗਲਸ ਨੂੰ ਮੱਦੇਨਜ਼ਰ ਰੱਖਦੇ ਪੁਲਿਸ ਆਪਣੀ ਤਫਤੀਸ਼ ਕਰ ਰਹੀ ਹੈ।
ਕਿੰਨੇ ਕੁ ਫਾਇਰ ਹੋਏ ਹੈਗੇ ਆ?
ਚਾਰ ਜਾਂ ਪੰਜ ਉਹਨੂੰ I think ਗੋਲੀਆਂ ਵੱਜੀਆਂ ਨੇ ਤੇ ਇੱਕ ਮਿਸਫਾਇਰ ਵੀ ਹੈ।
ਪੀੜਤ ਫਿਲਹਾਲ ਹਸਪਤਾਲ ਵਿੱਚ ਜ਼ੇਰੇ ਇਲਾਜ ਹੈ। ਉਸ ਦੀ ਹਾਲਤ ਗੰਭੀਰ ਦੱਸੀ ਜਾ ਰਹੀ ਹੈ। ਉਧਰ ਉਸ ਦਾ ਪਰਿਵਾਰ ਵੀ ਡਰਿਆ ਸਹਿਮਿਆ ਹੋਇਆ ਹੈ, ਇਨਸਾਫ ਦੀ ਮੰਗ ਕਰ ਰਿਹਾ ਹੈ। ਹੁਣ ਵੇਖਣਾ ਇਹ ਹੈ ਕਿ ਸ਼ਰੇਆਮ ਗੁੰਡਾਗਰਦੀ ਕਰਨ ਵਾਲੇ, ਗੋਲੀਬਾਰੀ ਕਰਨ ਵਾਲੇ ਇਹ ਮੁਲਜ਼ਮ ਪੁਲਿਸ ਕਦੋਂ ਕਾਬੂ ਕਰਦੀ ਹੈ। ਨਾਲ ਹੀ ਪੰਜਾਬ ਦੀ ਕਾਨੂੰਨ ਵਿਵਸਥਾ ਤੇ ਉੱਠ ਰਹੇ ਸਵਾਲਾਂ ਦੇ ਵਿਚਾਲੇ ਸਰਕਾਰ ਕੋਲ ਅਜਿਹੀਆਂ ਵਾਰਦਾਤਾਂ ਤੇ ਕੀ ਜਵਾਬ ਹੈ? ਮਾਛੀਵਾੜਾ ਸਾਹਿਬ ਤੋਂ ਦਿਨੇਸ਼ ਭਾਰਦਵਾਜ, PTC news.